2020 ਮਾਡਲ, ਬੱਬੂ ਮਾਨ ਦੀ ਫੋਟੋ ਵੀ ਲੱਗੀ ਅੱਗੇ। ਤੇ ਇਹ ਹੈ ਕਿਹੜੇ ਸ਼ਹਿਰ ਸ਼ੂਰ ਦਾ, ਪਿੰਡ ਕਿਹੜੇ ਦਾ ਵੀਰ, ਹੈ ਪਤਾ ਕੁਛ? ਭੇਵੇ ਦਾ ਨੰਬਰ ਆ ਦੋਸਤੋ ਟਰੈਕਟਰ ਦਾ। ਤੇ NoC ਨਾਲ ਮਿਲੂਗੀ ਵੀਰੇ ਕਿ ਨਹੀਂ?
ਨਾਲ ਕਢਾ ਕੇ ਦਵਾਂਗੇ।
ਨਾਲ ਕਢਾ ਕੇ ਸੌਦੇ ਦੇ ਵਿੱਚ NOC ਮਿਲੂ, ਨਾਂ ਤੁਹਾਨੂੰ ਕਰਾਉਣਾ ਪਊਗਾ। ਰਿਵਰਸ PTO tractor ਹੈ ਬਾਈ ਜੀ। ਟਰੈਕਟਰ ਸਾਰਾ ਓਰੀਜਨਲ ਆ, ਕਿਤੇ ਹਾਲੇ ਤੱਕ ਮੈਨੂੰ ਲੱਗਦਾ ਨਹੀਂ ਵੀ ਕਿਤੇ ਕਲਮ ਸ਼ਲਮ ਜਾਂ ਕੋਈ ਸੁਰਖੀ ਬਿੰਦੀ ਲੱਗੀ ਆ ਇਹਨੂੰ, ਹਨਾ? ਸ਼ੋਅ ਤਾਂ ਸਾਰੀ ਓਰੀਜਨਲ ਆ ਨਾ, ਕਿਤੇ ਹੈ ਤਾਂ ਨਹੀਂ, ਕਿਤੇ ਟੱਚ ਤਾਂ ਨਹੀਂ ਹੋਇਆ ਕਿਤੇ ਕੋਈ, ਹਨਾ? ਰੰਗ ਰੁੰਗ ਕਿਤੇ ਵੱਜਾ ਹੋਵੇ, ਹਨਾ? ਤੇ ਬਾਈ ਮੰਗ ਕੀ ਆ ਜਾਇਜ਼ ਜੀ ਵੀਰੇ?
5,75 ਦੇ ਦਾਂਗੇ।
5,75,000 ਕਹਿੰਦੇ ਬਾਈ ਮੰਗ ਆ। ਤੇ ਨਾਮ ਕਰਾ ਕੇ ਇਸੇ ਰੇਟ ਦੇ ਵਿੱਚ ਤੁਹਾਡੇ ਨਾਮ ਹੋਊਗਾ। ਤੇ ਟਰੈਕਟਰ ਅੱਗੇ ਵੀ ਆਪਾਂ ਦੇਖਦੇ ਆਂ ਵੀ ਪੰਪ ਪੁੰਪ ਇਹਦਾ ਓਰੀਜਨਲ ਆ, ਕਿਵੇਂ ਆ, ਕੋਈ ਚੀਜ਼ ਦੁਬਾਰੇ ਖੁੱਲ੍ਹੀ ਆ ਕਿ। ਆ ਲਓ, ਪੰਪ ਹਲੇ ਤੱਕ ਨਾਲ ਦਾ ਵਾ, ਡੀਜ਼ਲ ਪੰਪ ਖੁੱਲ੍ਹਾ ਨਹੀਂ ਹੈਗਾ। ਕਈ ਵਾਰ ਐਂ ਹੁੰਦਾ ਵੀ ਇਹ ਵੀ ਚੀਜ਼ਾਂ ਸਾਨੂੰ ਦੇਖਣੀਆਂ ਪੈਂਦੀਆਂ। 855 ਬਾਈ ਜੀ ਦੇਖ ਲਓ ਟਰੈਕਟਰ ਸਾਰਾ, ਹਾਲੇ ਤੱਕ ਨੋਜ਼ਲਾਂ ਵੀ ਮੇਰੇ ਖਿਆਲ ਇਹਦੀਆਂ ਨਹੀਂ ਖੁੱਲ੍ਹੀਆਂ। ਸਾਰਾ ਟਰੈਕਟਰ ਓਰੀਜਨਲ ਆ, ਜਿਹੜਾ ਵੀ ਕੁਛ ਆ ਨਾਲ ਦਾ। ਮਾਡਲ ਕਿੰਨਾ ਦੱਸਿਆ ਸੀ? 2020। ਕਿਹੜੇ ਮਹੀਨੇ ਦਾ ਹੈ, ਕੋਈ ਪਤਾ?
ਵਿਚਕਾਰਲੀ।
ਵਿਚਕਾਰਲਾ 2020 ਦਾ, ਡੱਡੂ ਟਾਪਾ, ਹੱਥ ਕਲੱਚ ਵਾਲਾ, ਹੈਂਡ PTO, ਜਿਹੜੀ PTO ਤੁਹਾਨੂੰ ਪਤਾ ਕਲੱਚ ਹੱਥ 'ਚ ਆ ਗਿਆ, ਉਹ ਟਰੈਕਟਰ ਆ ਆਪਣਾ 855। ਇਹ 20 ਮਾਡਲ ਜੇ ਕਿਸੇ ਨੇ ਬਾਈ ਦੇਖਣਾ ਹੋਵੇ ਤੇ ਇਹ ਵੀ ਆਪਣਾ ਪਟਿਆਲਾ ਬਬਲਾ ਟਰੈਕਟਰ, ਮੁੰਡੇ ਦਾ ਨਾਮ ਮੁੰਨਾ ਆ, ਜਿਹੜੇ ਇਹ ਦੋ ਮੁੰਡਾ ਇੱਕ। ਤੇਰਾ ਛੋਟੇ ਵੀਰ ਕੀ ਨਾਂ ਹੈ? ਨਿੱਕੂ। ਨਿੱਕੂ ਨਾਮ ਮਸ਼ਹੂਰ ਆ ਇਹ ਮੁੰਡੇ ਦਾ, ਦੋ ਪਾਰਟਨਰ ਆ ਇਹ। ਦੁਕਾਨ ਨੰਬਰ ਕਿੰਨਾ ਵੱਜਦੀ ਆ ਤੁਹਾਡੀ? 278 ਨੰਬਰ ਦੁਕਾਨ ਆ। ਆਹ ਡੈਕ ਸ਼ੈਕ ਵੀ ਨਾਲ ਹੀ ਲੱਗੇ, ਸਪੀਕਰ ਸਪੂਕਰ, ਤੇ ਆਹ ਵੱਡੀ ਛਤਰੀ ਮੋਟੇ ਪੈਪਾਂ ਵਾਲੀ ਲੱਗੀ ਆ। ਸਾਈਡ ਡਿਸਟ੍ਰੀਬਿਊਟਰ ਵਾਲਾ ਮਾਡਲ ਆ ਬਾਈ ਵੀਰੋ। ਆਹ ਹੁੱਕ ਦੇਖ ਲਓ ਟਰੈਕਟਰ ਦੀ, ਲਿੰਕਾਂ ਚੈੱਕ ਕਰ ਲਓ ਜੇ ਕਿੰਨੀਆਂ ਕੁ ਚੱਲੀਆਂ, ਠੀਕ ਆ। ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਾੜਾ ਮਾੜਾ ਰੰਗ ਜਿਹੜਾ ਵਾ ਅੰਦਰਲੇ ਪਾਸਿਓਂ ਪਲੇਟਾਂ ਨੂੰ ਮਾੜਾ ਮਾੜਾ ਰੰਗ ਲੱਥਾ, ਕਿਉਂ ਬੁੱਥੇ ਬਾਥੇ ਤੁਹਾਨੂੰ ਪਤਾ ਵੱਜ ਜਾਂਦੇ ਆ। ਤੇ ਆਹ ਲਓ ਵੀਰੋ, ਇਹ ਆਪਣਾ ਆਹ ਟਾਇਰ ਆ ਸੱਜੇ ਪਾਸੇ ਦਾ, ਬ੍ਰੇਕਾਂ ਵਾਲੇ ਪਾਸੇ ਦਾ। ਪੈਰਦਾਨਾਂ ਦੇ ਉੱਪਰ ਆਹ ਮੈਟ ਜੇ ਵਿਛਾਏ ਆ। ਟਰੈਕਟਰ ਤਾਂ ਪੂਰਾ ਸੀਲਡ ਆ, ਕਿਸੇ ਦਾ ਸਾਂਭ ਕੇ ਚਲਾਇਆ ਆ। ਮਾੜਾ ਮੋਟਾ ਨਟਾਂ ਤੋਂ ਤਾਂ ਰੰਗ ਤੁਹਾਨੂੰ ਪਤਾ ਪੈਰ ਪੂਰ ਲੱਗ ਜਾਂਦੇ, ਉੱਥੋਂ ਹੀ ਉਤਰਿਆ, ਹੋਰ ਕਿਤੋਂ ਰੰਗ ਨਹੀਂ ਉਤਰਿਆ ਕਿਤੋਂ। ਟਰੈਕਟਰ ਸਾਈਡ ਡਿਸਟ੍ਰੀਬਿਊਟਰ ਦੇ ਵਿੱਚ ਆ ਵੀਰੋ, ਹਨਾ। ਤੇ ਤਕਰੀਬਨ ਸਾਰੇ ਫੈਸਿਲਿਟੀਆਂ ਹੈ ਹੀ ਆ। ਇਹ 5 ਸਟਾਰ ਦੇ ਵਿੱਚ ਟਰੈਕਟਰ ਆ। ਆਹ ਸਟੀਕਰ ਵਾਲਾ ਜਿਹਦੇ ਆ ਸਟੀਕਰ ਜਿਹਾ ਆਉਂਦਾ, ਰਿਵਰਸ PTO, ਜੇ ਕਿਸੇ ਨੇ ਵੇਖਣਾ ਹੋਵੇ ਬਾਈ 855। ਬੰਪਰ ਬੜਾ ਅਲੱਗ ਜਿਹੇ ਤਰੀਕੇ ਦਾ ਲਾਇਆ, ਮੈਨੂੰ ਲੱਗਦਾ ਵੀ ਇਹ ਹਰਿਆਣੇ 'ਚ ਰਿਵਾਜ ਹੋਊਗਾ ਇਹ। ਤੁਹਾਨੂੰ ਮੂਹਰਿਓਂ ਦਿਖਾਉਣਾ ਜਾ ਕੇ ਬੰਪਰ ਵੀ, ਤੇ ਪਿੱਛੋਂ ਇੱਕ ਵਾਰੀ ਮਗਰੋਂ ਮਰਗਾੜ ਮਰਗੂੜ ਵੇਖ ਲਓ ਟਰੈਕਟਰ ਦੇ ਤੁਸੀਂ। ਇਹ ਗੇਅਰ ਹਾਂਡੀ ਦੇ ਵਿੱਚ ਦੋ ਆਹ ਸ਼ਾਫਟਾਂ ਆ ਗਈਆਂ, ਜਿਨ੍ਹਾਂ ਦੇ ਵਿੱਚ ਹੱਥ ਵਾਲੇ ਕਲੱਚ ਆ ਗਏ ਆ, ਦੋ ਸ਼ਾਫਟਾਂ ਵਾਲੀ ਹਾਂਡੀ ਆ ਗਈ ਇਹ, ਜਿਨ੍ਹਾਂ ਨੂੰ ਹੈਂਡ ਕਲੱਚ ਜਿਹੜਾ ਆਪਾਂ ਕਹਿ ਦਿੰਨੇ ਆ, ਹੱਥ ਵਾਲਾ ਕਲੱਚ। ਇਹਦੇ ਵਿੱਚ ਆ ਦੋ ਸ਼ਾਫਟਾਂ ਤੇ ਦੋ ਕਲੱਚ ਕੁੱਤੇ ਕੰਮ ਕਰਦੇ ਆ। ਤੇ ਵੀਰੋ ਆਜੋ, ਮੂਹਰੋਂ ਵੀ ਟਰੈਕਟਰ ਦਿਖਾ ਦਈਏ ਤੁਹਾਨੂੰ। ਇਹ ਤੇ ਛੋਟਾ ਸਿਸਟਮ ਵੀ ਜਿਹੜਾ ਬਕਸਿਆਂ ਦੇ ਉੱਪਰ ਹੀ ਡੈਕ ਜਿਹਾ ਲੱਗਾ ਹੁੰਦਾ, ਉਹ ਲੱਗਾ ਆ। ਬੰਪਰ ਵੀ ਅੱਗਿਓਂ ਦੇਖ ਲਓ, 750 16 ਦੇ ਅੱਗੇ ਟਾਇਰ ਆ। ਮੰਗ ਵੀ ਤੁਹਾਨੂੰ ਦੱਸਤੀ, ਦੁਕਾਨ ਨੰਬਰ ਹੈਗੀ ਆਹ ਮੁੰਨਾ ਟਰੈਕਟਰ। ਤੇ ਇਹਨਾਂ ਕੋਲ ਸੇਸ ਖੜਾ, ਇਹ 2015 ਮਾਡਲ ਆ। ਇਹ ਦੇਣਾ ਕਿੰਨੇ ਦਾ ਵੀਰ ਪਾਵਰ ਸਟੀਅਰਿੰਗ?
265 ਦਾ।
265 ਦਾ ਕਹਿੰਦੇ ਦੇ ਦਾਂਗੇ, ਡਬਲ ਜੈਕ ਵਾਲਾ ਪਾਵਰ ਸਟੀਅਰਿੰਗ ਇਹ ਵੀ। ਆ ਵੇਖ ਲਓ, ਤੇ ਮਾਨਸੇ ਦਾ ਨੰਬਰ ਆ ਤੇ ਲੋਕਲ ਪੰਜਾਬ ਨੰਬਰ ਟਰੈਕਟਰ ਆ ਇਹ ਵੀ। ਜੇ ਕਿਸੇ ਵੀਰ ਨੇ ਦੇਖਣਾ ਹੋਵੇ ਤੇ ਇਹ ਵੀ ਇਹਨਾਂ ਦੀ ਦੁਕਾਨ ਤੋਂ ਵੀਰੋ ਖੜਾ ਟਰੈਕਟਰ। ਆ ਲਓ, ਇਹ ਰਿਵਰਸ ਪੀਟੀਓ ਦੇ ਵਿੱਚ ਆ ਟਰੈਕਟਰ।